bollywood ਦੇ ਸ਼ਹਿਨਸ਼ਾਹ ਅਮਿਤਾਭ ਬੱਚਨ ਦੀ ਗੱਲ ਕਰੀਏ ਤਾਂ ਅਮਿਤਾਭ ਬੱਚਨ ਆਪਣੇ KBC ਨੂੰ ਲੈ ਕੇ ਅਕਸਰ ਹੀ ਲਾਈਮਲਾਈਟ ਦੇ ਵਿੱਚ ਬਣੇ ਰਹਿੰਦੇ ਨੇ। ਹਾਲ ਫਿਲਹਾਲ ਹੀ ਇਹਨਾਂ ਦੇ ਇਸ ਸ਼ੋਅ ਦੇ ਵਿੱਚ ਸਮੇਂ ਰੈਨਾ ਸ਼ਿਰਕਤ ਕਰਦੇ ਨਜ਼ਰ ਆਏ। ਇਸ ਦੌਰਾਨ ਅਮਿਤਾਭ ਬੱਚਨ ਨੇ ਸਮੇਂ ਨੂੰ ਕਿਹਾ ਕੁਝ ਇਸ ਤਰ੍ਹਾਂ ਕਿ ਉਸ ਤੋਂ ਬਾਅਦ ਸਮੇਂ ਰੈਨਾ ਨੇ ਮੰਗ ਲਿਆ ਜਾਇਦਾਦ ਚੋਂ ਹਿੱਸਾ। ਕੌਣ ਬਣੇਗਾ ਕਰੋੜਪਤੀ ਭਾਰਤੀ ਟੈਲੀਵਿਜ਼ਨ ਇੰਡਸਟਰੀ ਦੇ ਸਭ ਤੋਂ ਮਸ਼ਹੂਰ ਕੁਇਜ਼ ਸ਼ੋਜ਼ ਦੇ ਵਿੱਚੋਂ ਇੱਕ ਹੈ। ਸ਼ੋਅ ਤੇ ਬਹੁਤ ਸਾਰੇ ਲੋਕ ਆਏ ਜੋ ਆਪਣੇ ਗਿਆਨ ਦੇ ਨਾਲ ਇੱਕ ਪਲ ਦੇ ਵਿੱਚ ਲੱਖਪਤੀ ਅਤੇ ਕਰੋੜਪਤੀ ਬਣ ਗਏ ਅਤੇ ਉਹਨਾਂ ਨੇ ਆਪਣੇ ਸੁਪਨੇ ਪੂਰੇ ਕੀਤੇ। ਸ਼ੁੱਕਰਵਾਰ ਨੂੰ ਆਉਣ ਵਾਲਾ ਇਹ ਸ਼ੋਅ ਯੂਟਿਊਬਰਾਂ, ਸੋਸ਼ਲ ਮੀਡੀਆ ਸੈਲੀਬ੍ਰਿਟੀ ਅਤੇ ਕੰਟੈਂਟ ਕ੍ਰੀਏਟਰਾਂ ਦੇ ਨਾਮ ਹੋਣ ਜਾ ਰਿਹਾ ਹੈ। ਸ਼ੋਅ ਦੇ ਵਿੱਚ ਸਮੇਂ ਰੈਨਾ, ਤਨਮੇ ਭੱਟ, ਭੁਵਨ ਬਾਮ ਅਤੇ ਕਾਮਿਆ ਜਾਨੀ ਮਹਿਮਾਨਾਂ ਵਜੋਂ ਪਹੁੰਚ ਰਹੇ ਹਨ। ਸ਼ੋਅ ਦੇ ਕੁਝ ਵੀਡੀਓਜ਼ ਵਾਇਰਲ ਹੋ ਰਹੇ ਨੇ, ਜਿਸ ਦੇ ਵਿੱਚ ਕਾਮੇਡੀਅਨ ਸਮੇਂ ਰੈਨਾ ਆਪਣੇ ਮਜ਼ਾਕੀਆ ਅੰਦਾਜ਼ ਦੇ ਵਿੱਚ ਅਮਿਤਾਭ ਬੱਚਨ ਦੀ ਲੱਤ ਖਿੱਚਦੇ ਨਜ਼ਰ ਆ ਰਹੇ ਨੇ। ਸਮੇਂ ਰੈਨਾ, ਤਨਮੇ ਭੱਟ, ਭੁਵਨ ਬਾਮ ਅਤੇ ਕਾਮਿਆ ਜਾਨੀ ਸੋਸ਼ਲ ਮੀਡੀਆ ਤੇ ਜਾਣੇ ਪਛਾਣੇ ਨਾਮ ਨੇ। ਇਹ ਜਲਦ ਹੀ KBC ਦੇ ਵਿੱਚ ਦਾਖਲ ਹੁੰਦੇ ਦਿਖਾਈ ਦੇਣਗੇ। ਪਰ ਕੀ ਤੁਸੀਂ ਜਾਣਦੇ ਹੋ ਕਿ ਜਦੋਂ ਸਮੇਂ ਰੈਨਾ ਹੌਟ ਸੀਟ ਤੇ ਬੈਠੇ ਸਨ ਤਾਂ ਉਹਨਾਂ ਨੇ ਅਮਿਤਾਭ ਬੱਚਨ ਦੀ ਫਿਲਮ ਸੂਰਿਆਵੰਸ਼ਮ ਬਾਰੇ ਗੱਲਬਾਤ ਕੀਤੀ? ਇੰਨਾ ਹੀ ਨਹੀਂ, ਇਸ ਗੱਲਬਾਤ ਦੇ ਵਿੱਚ ਅਦਾਕਾਰ ਨੇ ਕੁਝ ਅਜਿਹਾ ਕਿਹਾ ਕਿ ਸਮੇਂ ਨੇ ਤੁਰੰਤ ਅਮਿਤਾਭ ਬੱਚਨ ਤੋਂ ਜਾਇਦਾਦ ਦੇ ਵਿੱਚੋਂ ਹਿੱਸਾ ਮੰਗ ਲਿਆ। ਇਸ ਖਾਸ ਐਪੀਸੋਡ ਦੀ ਮੇਜ਼ਬਾਨੀ ਖੁਦ ਅਮਿਤਾਭ ਬੱਚਨ ਕਰ ਰਹੇ ਹਨ। ਸ਼ੋਅ ਦੇ ਮਜ਼ਾਕੀਆ ਪਲ ਤੇਜ਼ੀ ਦੇ ਨਾਲ ਹੁਣ ਵਾਇਰਲ ਹੋ ਰਹੇ ਨੇ। ਸਮੇਂ ਰੈਨਾ, ਜੋ ਕਿ ਆਪਣੇ ਰੋਸਟ ਸ਼ੋਅ ਦੇ ਲਈ ਮਸ਼ਹੂਰ ਨੇ, ਸ਼ੋਅ ਤੇ ਬਿਗ ਬੀ ਦੀ ਆਈਕੋਨਿਕ ਫਿਲਮ ਸੂਰਿਆਵੰਸ਼ਮ ਤੇ ਕਾਫੀ ਮਜ਼ਾਕ ਕੀਤਾ। ਅਮਿਤਾਭ ਬੱਚਨ ਨਾਲ ਗੱਲਬਾਤ ਕਰਦੇ ਹੋਏ ਸਮੇਂ ਨੇ ਕਿਹਾ, ਮੈਂ ਤੁਹਾਡੀ ਜੋ ਪਹਿਲੀ ਫਿਲਮ ਦੇਖੀ ਸੀ ਉਹ ਸੂਰਿਆਵੰਸ਼ਮ ਸੀ, ਦੂਜੀ ਜੋ ਫਿਲਮ ਵੇਖੀ ਉਹ ਵੀ ਸੂਰਿਆਵੰਸ਼ਮ ਸੀ ਅਤੇ ਤੀਜੀ ਫਿਲਮ ਵੀ ਸੂਰਿਆਵੰਸ਼ਮ ਸੀ, ਕਿਉਂਕਿ ਉਹ ਸੈਟ ਮੈਕਸ ਤੇ ਵਾਰ-ਵਾਰ ਆਉਂਦੀ ਸੀ। ਕਾਮੇਡੀਅਨ ਨੇ ਅੱਗੇ ਕਿਹਾ, ਜਦੋਂ ਤੁਹਾਨੂੰ ਕੱਲ ਪਤਾ ਲੱਗ ਗਿਆ ਸੀ ਕਿ ਖੀਰ ਦੇ ਵਿੱਚ ਜ਼ਹਿਰ ਹੈ ਤਾਂ ਤੁਸੀਂ ਅਗਲੇ ਦਿਨ ਖੀਰ ਕਿਉਂ ਖਾਧੀ? ਇਹ ਸੁਣ ਕੇ ਬਿਗ ਬੀ ਵੀ ਉੱਚੀ ਉੱਚੀ ਹੱਸਦੇ ਨਜ਼ਰ ਆਏ। ਮਜ਼ਾਕ ਇੱਥੇ ਹੀ ਖਤਮ ਨਹੀਂ ਹੋਇਆ। ਸਮੇਂ ਜੋ ਤਨਮੇ ਭੱਟ ਦੇ ਨਾਲ ਹੋਟ ਸੀਟ ਤੇ ਬੈਠੇ ਸੀ, ਜਦੋਂ ਕਿ ਭੁਵਨ ਅਤੇ ਕਾਮਿਆ ਦਰਸ਼ਕਾਂ ਦੇ ਵਿੱਚ ਬੈਠੇ ਸਨ। ਜਦੋਂ ਅਮਿਤਾਭ ਨੇ ਸ਼ਹਿਨਸ਼ਾਹ ਦਾ ਆਪਣਾ ਮਨਪਸੰਦ ਡਾਇਲੋਗ "रिश्ते में हम तुम्हारे बाप लगते हैं, नाम है ਸ਼ਹਿਨਸ਼ਾਹ" ਕਿਹਾ ਤਾਂ ਸਮੇਂ ਨੇ ਤੁਰੰਤ ਮਜ਼ਾਕ ਦੇ ਵਿੱਚ ਕਿਹਾ, ਤੁਸੀਂ ਮੈਨੂੰ ਆਪਣਾ ਪੁੱਤਰ ਬਣਾਇਆ ਹੈ ਤਾਂ ਮੈਨੂੰ ਵੀ ਜਾਇਦਾਦ ਦੇ ਵਿੱਚੋਂ ਹਿੱਸਾ ਦਿਓ। ਇਹ ਸੁਣ ਕੇ ਅਮਿਤਾਭ ਬੱਚਨ ਫਿਰ ਉੱਚੀ ਉੱਚੀ ਹੱਸਣ ਲੱਗੇ। ਇਸ ਐਪੀਸੋਡ ਦੇ ਵਿੱਚ ਸਮੇਂ ਉਹ ਕਹਾਣੀ ਵੀ ਸਾਂਝਾ ਕਰ ਰਹੇ ਹਨ ਜਿਸ ਦੇ ਵਿੱਚ ਉਹਨਾਂ ਨੇ ਜੂਹੂ ਤੇ ਅਮਿਤਾਭ ਦੇ ਅਲੀਸ਼ਾਨ ਬੰਗਲੇ ਜਲਸਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਸੀ, ਪਰ ਸੁਰੱਖਿਆ ਗਾਰਡਾਂ ਨੇ ਉਹਨਾਂ ਨੂੰ ਭਜਾ ਦਿੱਤਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਸੁਰੱਖਿਆ ਗਾਰਡਾਂ ਨੇ ਉਸ ਨੂੰ ਅਤੇ ਉਸ ਦੀ ਦਾਦੀ ਨੂੰ ਵੀ ਕੁੱਟਿਆ। ਕਲਿੱਪ ਦੇ ਅੰਤ ਦੇ ਵਿੱਚ ਸਮੇਂ ਕਹਿੰਦੇ ਹਨ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸਰ ਕਿ ਤੁਸੀਂ ਸਾਡੇ ਵਰਗੇ ਲੋਕਾਂ ਦੇ ਨਾਲ ਬੈਠੇ ਹੋ। ਤੁਹਾਨੂੰ ਦੱਸ ਦਈਏ ਕਿ ਸਮੇਂ ਰੈਨਾ ਆਕਾਸ਼ ਗੁਪਤਾ ਦੇ ਨਾਲ ਸ਼ੋਅ ਕਾਮਿਕਸਤਾਨ ਸੀਜ਼ਨ 2 ਦੇ ਜੇਤੂ ਸਨ। ਬਾਅਦ ਵਿੱਚ ਉਹਨਾਂ ਨੇ YouTube ਤੇ ਆਪਣਾ ਰੋਸਟ ਸ਼ੋਅ ਲਾਂਚ ਕੀਤਾ, ਜਿਸ ਦੇ ਚੱਲਦੇ ਉਹ ਕਾਫੀ ਸੁਰਖੀਆਂ ਬਟੋਰਦੇ ਨਜ਼ਰ ਆਉਂਦੇ ਨੇ।